ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਇਹ ਗੁਰਦੁਆਰਾ ਸੂਲੀਸਰ ਸਾਹਿਬ ਹੈ। ਇਹਦੇ ਇਤਿਹਾਸ ਦੀ ਗੱਲ ਕਰਾਂਗੇ। ਮਾਨਸਾ ਤੋਂ ਦਸ ਕਿਲੋਮੀਟਰ ਦੂਰ ਅਤੇ ਕੋਟ ਧਰਮੂ ਤੋਂ ਇੱਕ ਕਿਲੋਮੀਟਰ ਦੂਰ ਇਹ ਬਹੁਤ ਹੀ ਸ਼ਾਨਦਾਰ ਗੁਰਦੁਆਰਾ ਸੁਸ਼ੋਭਿਤ ਹੈ। ਜੇ ਅਸੀਂ ਇਹਦੇ ਇਤਿਹਾਸ ਦੀ ਗੱਲ ਕਰੀਏ ਤਾਂ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦਮਦਮਾ ਸਾਹਿਬ ਤਲਵੰਡੀ ਤੋਂ ਇੱਥੇ ਆਏ ਸੀ। ਉਹਨਾਂ ਨੇ ਇੱਥੇ ਰਾਤ ਨੂੰ ਠਹਿਰਾਅ ਕੀਤਾ ਸੀ ਤੇ ਇੱਕ ਚੋਰ ਉਹਨਾਂ ਦਾ ਕੀਮਤੀ ਘੋੜਾ ਲੈ ਕੇ ਚਲਾ ਗਿਆ। ਉਸ ਨੂੰ ਚੁੰਧੀ ਲੱਗ ਗਈ, ਉਸ ਨੂੰ ਰਸਤਾ ਪਤਾ ਨਹੀਂ ਲੱਗ ਰਿਹਾ ਸੀਗਾ, ਉੱਥੇ ਬੈਠ ਗਿਆ ਤੇ ਸਵੇਰੇ ਸੇਵਕ ਉਸ ਚੋਰ ਨੂੰ ਲੈ ਕੇ ਆ ਗਏ। ਉਸ ਨੂੰ ਆਪਣੇ ਇਸ ਕੁਕਰਮ ਦਾ ਬਹੁਤ ਹੀ ਦੁੱਖ ਹੋਇਆ ਤੇ ਉਸ ਨੇ ਇੱਥੇ ਇੱਕ ਟਾਹਣੇ ਦੇ ਨਾਲ ਆਪਣਾ ਪੇਟ ਮਾਰ ਕੇ ਆਪਣੀ ਜੋ ਹੈ ਜਾਨ ਗਵਾ ਲਈ ਤੇ ਉਸ ਇਸੇ ਘਟਨਾ ਦੇ ਆਧਾਰਿਤ ਇਹ ਇਤਿਹਾਸਕ ਗੁਰਦੁਆਰਾ ਸੂਲੀਸਰ ਸਾਹਿਬ ਬਣਿਆ ਹੋਇਆ ਹੈ। ਇਹ ਜੋ ਅਸੀਂ ਬੁਰਜ ਦੇਖ ਰਹੇ ਹਾਂ, ਇਸ ਜਗ੍ਹਾ ਦੇ ਉੱਤੇ ਉਹ ਇਤਿਹਾਸਕ ਘਟਨਾ ਵਾਪਰੀ ਤੇ ਭਾਈ ਕਾਹਨ ਸਿੰਘ ਨਾਭਾ ਨੇ ਵੀ ਇਸ ਇਤਿਹਾਸਕ ਜਗ੍ਹਾ ਦੇ ਵਿੱਚ ਦਾ ਵਰਣਨ ਬਹੁਤ ਵਿਸਤਾਰ ਦੇ ਨਾਲ ਕੀਤਾ ਹੈ।